ਡੱਬੀ ਫੜ ਕੇ ਰੱਖ। ਉਹ ਉਹ ਸਦਕੇ ਤੇਰੇ। ਤਾਰ ਵਿਛਾਤੀ ਆ ਉੱਤੇ ਵਾਲੀ, ਕਰੋ ਚੈੱਕ ਆ ਜਿਹੜੀ, ਤੇ ਇਹਦੇ ਨਾਲ ਹੁਣ ਲੜੀਆਂ ਲਾਵਾਂਗੇ ਆਪਾਂ, ਥੱਲੇ ਵਿਛਾਵਾਂਗੇ। ਬੁਲਟ ਬੰਬ ਇਹ ਚੱਲਣਗੇ ਹੁਣ, ਇਹ ਧਮਾਕੇ ਪੈਣੇ ਆ। ਮਾਮੇ ਨੇ ਟਰੈਕਟਰ ਨੂੰ ਦਿੱਤਾ ਤੇ ਆਂਦਾ ਰਿਸ਼ਤੇ ਨਾਤੇ ਖਤਮ ਕਰਤੇ ਆ, ਤੇ ਪਰ ਅੱਜ ਯਾਰ ਮਾਮੇ ਕਿਹੜਾ ਛੱਡੇ ਜਾਂਦੇ ਆ, ਨਾਨੀਆਂ ਮਾਮੀਆਂ। ਇਧਰ ਕਹਿੰਦੇ ਉੱਪਰਲੀ ਛੱਤ ਤੇ ਹੋ ਗਿਆ ਫਾਈਨਲ ਵਰਕ, ਤੇ ਜੰਮੇ ਵੀਰ ਹੋਣੀ ਵੀ ਆਪਣੇ ਪਹੁੰਚ ਚੁੱਕੇ ਆ, ਆਪਣੇ ਸੇਵਾਦਾਰ। ਇਧਰ ਕਰੋ ਚੈੱਕ ਮਿੱਤਰੋ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਗੇ। ਤੇ ਆਪਾਂ ਪਹੁੰਚੇ ਆ Gurdwara sahib, ਤੇ Diwali ਦਾ ਆ ਗਿਆ ਪ੍ਰੋਗਰਾਮ ਲਾਗੇ, ਤੇ ਤਾਂ ਕਰਕੇ ਆਪਾਂ ਆ ਗਏ ਆ Gurdwara sahib. ਆਪਣੇ ਲਾਵਾਂਗੇ ਅੱਜ ਲੜੀਆਂ, ਲਾਈਟਾਂ ਲੂਟਾਂ ਲਾਵਾਂਗੇ Gurdwara sahib. ਤੇ ਇੱਧਰ ਮਨਤੇਜ ਹੋਣੀ ਵੇਖ ਸਕਦੇ ਪਹੁੰਚੇ ਆ, ਤੇ ਪਿੱਛੇ ਹਰਮਨ ਵੀਰ, ਤੇ ਲਾਈਟਾਂ ਵੇਖ ਸਕਦੇ ਕਿ ਸਾਰੀਆਂ ਆਪਾਂ ਚੈੱਕ ਚੁੱਕ ਕਰ ਲਈਆਂ ਵਾ, ਤੇ ਲਾਈਟਾਂ ਲੂਟਾਂ ਚੈੱਕ ਕਰ ਲਈਆਂ ਵਾ ਪੂਰੀਆਂ ਓਕੇ ਰਿਪੋਰਟ ਵੀ। ਕਈ ਜਿਹੜੀਆਂ ਵਿੱਚੋਂ ਖਰਾਬ ਆ ਆਪਾਂ ਰਹਿਣ ਦਾਂਗੇ, ਨਵੀਆਂ ਲਿਆਣ ਕੇ ਲਾ ਦਾਂਗੇ। ਤੇ ਆਪਾਂ ਛੱਤ ਉਹ ਵੇਖ ਸਕਦੇ ਪਿੱਛੇ ਤੁਸੀਂ ਉੱਪਰ ਜਿਹੜੀ ਛੱਤ ਆ, ਸਾਰੇ ਅੱਗੇ ਅੱਗੇ ਲਾਵਾਂਗੇ। ਤੇ ਹੁਣ ਚੱਲਦੇ ਆ ਆਪਾਂ ਉੱਤੇ ਛੱਤ ਤੇ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ, ਵਲੌਗ ਨਾਲ ਬਣੇ ਰਹੋ। ਸਾਰੀਆਂ ਸਾਰੀਆਂ ਚੱਲਦੀਆਂ ਵਾ। ਜੇ ਕਈ ਜਿਹੜੀਆਂ ਖੋਲੀਆਂ ਵਾ, ਇਹ ਇਹਨੂੰ ਇਦਾਂ ਫੜ ਲੈਣੀਆਂ ਵੱਡੇ ਜਿਹੜੇ ਆਪਾਂ, ਫੇਰ ਇਹ ਗੁੱਛੇ ਜਿਹੜੇ ਆ ਵੱਡੇ ਆ ਨਾ। ਸਾਰੀਆਂ ਸਾਰੀਆਂ ਚੱਲਦੀਆਂ ਵਾ। ਜਿਹੜੀਆਂ ਨਹੀਂ ਚੱਲਦੀਆਂ ਉਹ ਆਪਾਂ ਸਾਈਡ ਤੇ ਕੱਢ ਲਈਆਂ ਪਹਿਲਾਂ ਹੀ। ਕਰ ਗੱਲ ਕਿਹੜੀ? ਬਸ ਓਕੇ, ਰੱਖ ਇਹਨੂੰ ਵਿੱਚ ਹੀ, ਸੁੱਟ ਇਹਨੂੰ ਬੋਰੇ 'ਚ, ਪੈਕ ਕਰ ਇਹਨੂੰ, ਪੈਕ ਕਰ ਦੇ ਬੋਰੇ 'ਚ।
ਪਲਾਸ ਹੀ ਬੜੇ ਹੋ ਗਏ ਲੈ।
ਹੈਂ?
ਪਲਾਸ ਹੀ ਬੜੇ ਹੋ ਗਏ।
ਪਲਾਸ ਮਾਮਾ ਉਦਾਂ ਕੋਈ ਲੱਭਦਾ ਨਹੀਂ ਗੁਰਦੁਆਰੇ।
ਲੈ ਇੱਕ ਔਰ ਦੋ।
ਕਰ ਗੱਲ, ਕਰ ਗੱਲ, ਕਰ ਗੱਲ।
ਚਲੋ।
ਚਲੋ, ਹਜੇ ਵਿੱਚ ਲਾਈਟਾਂ ਨਹੀਂ ਪਾਉਣੀਆਂ, ਚਲੋ ਐਡੀ ਛੇਤੀ।
ਚੈੱਕ ਕਰ ਲਈਏ।
ਹੈਂ?
ਆ ਵੀ ਚੈੱਕ ਕਰ ਲਈਏ, ਹੋਰ ਲੱਗੀ।
ਇਹ ਵੀ ਕਰ ਲਾ ਅੱਧੀਆਂ ਚੈੱਕ। ਤੇ ਕਰਨ ਵੀ ਪਹੁੰਚ ਚੁੱਕਿਆ, ਸੇਵਾਦਾਰ ਆਪਣਾ ਨਾਨਕੇ ਗਿਆ ਸੀ ਤੇ ਪਹੁੰਚ ਚੁੱਕਿਆ ਵਾ। ਤੇ ਕਰਨ ਆਇਆ ਛੇਤੀ ਹੁਣ ਕਿ ਪੱਠੇ ਪਾਉਣੇ ਆ ਜੇ? ਕਰਨ, ਉਹ ਕਰਨ, ਪੱਠੇ ਪਾਉਣੇ ਕਿ ਆਉਣਾ ਵਾ? ਪੱਠੇ ਪਾਉਣੇ ਆ ਜੇ? ਚੱਲ ਠੀਕ ਆ, ਪਾ ਕੇ ਆਇਆ, ਮਿੰਟ ਮਿੰਟ ਲਾ ਲਈਏ। ਪਹੁੰਚ ਗਿਆ ਨਾਨਕਿਆਂ ਤੋਂ, ਚੱਪਲਾਂ ਪਾ ਕੇ ਚੱਲ ਜਾਂਦਾ ਨਾਨਕੇ। ਵੇਖ ਕਰ ਗੱਲ ਕਰ ਹੈਂ, ਇੱਜ਼ਤ ਨਹੀਂ ਕਰਦੇ ਹਣੇ ਤੇ ਆਂਦਾ ਨਾ ਚੱਪਲਾਂ ਪਾ ਕੇ ਚੱਲ ਜੀਏ। ਮਨਤੇਜ ਚੱਲ, ਤੂੰ ਚੱਲ, ਕੱਢ ਚਲਾ ਪਟਾਕਾ ਇੱਕ।
ਨਹੀਂ।
ਵੇਖ ਲੈ ਫਿਰ ਮੇਰਾ ਪੁੱਤ ਨਹੀਂ, ਇੱਕ ਚਲਾ ਦੇ ਫਿਰ, ਓਨਲੀ ਵਨ।
ਸਾਰੇ ਮੈਂ ਕਿਹਾ ਖਤਮ ਹੀ ਕਰਨੇ।
One one only one only one, ਇੱਕ ਚਲਾ ਦੇ ਯਾਰ। ਚਲਾ ਕੇ ਤੇ ਵਿਖਾ ਦੇ ਕਿੰਨਾ ਖੜਾਕ ਆਉਂਦਾ ਆ। ਉਧਰ ਸੁੱਟੀ ਚੰਗਾ, ਪੈਰਾਂ ਨਾ ਸੁੱਟ ਲਈ। ਚੱਲ, ਕਿਹੜਾ ਹੁੰਦਾ ਭਲਾ ਇਹ?
ਬੀੜੀ ਬੰਬ ਇੱਥੋਂ।
ਬੀੜੀ ਬੰਬ। ਆਹੋ ਆਹੋ, ਤੇ ਹੋਰ ਕਿੱਥੋਂ? ਚੱਲ ਸੁੱਟ ਦੇ ਉਧਰ ਨੂੰ ਪਰਾਂ ਚਲਾ ਕੇ।
ਹਾਂ,
ਲੈ ਨਾ ਚੱਲਿਆ ਨਹੀਂ ਅਜੇ, ਲੈ ਪਹਿਲਾਂ ਹੀ ਸੁੱਟਤਾ ਵਾ। ਚੱਲ ਚੱਲ, ਹਾਂ ਹਾਂ ਹਾਂ, ਚੱਲ ਜ਼ੋਰ ਦੀ।
ਇੱਥੋਂ ਇੱਥੋਂ
ਹਜੇ ਨਹੀਂ ਹੋਇਆ, ਜਦੋਂ ਤੱਕ ਚੰਗਿਆੜੇ ਨਾ ਪੈਣਗੇ ਉਦੋਂ ਤੱਕ।
ਇੱਥੋਂ।
ਆਹੋ ਆਹੋ ਆਹੋ, ਜ਼ੋਰ ਦੀ ਨੱਪ। ਹਾਏ ਲਿਆ, ਤੇਰੇ ਕੋ ਨਹੀਂ ਗੱਲ ਬਣ। ਲਿਆ ਇੱਧਰ ਮੈਂ ਦੱਸਾਂ, ਡੱਬੀ ਫੜ ਕੇ ਰੱਖ ਤੂੰ। ਲੈ ਮੈਂ ਦੱਸਾਂ,
ਓਏ
ਇੱਧਰ ਲਾਗੇ ਕਰਕੇ ਰੱਖ ਮੇਰੇ।
ਆਵਾ ਆਈ ਜਾਂਦੀ
ਇਹਦੀ ਨਿਕਲੀ ਗਈ ਵਿੱਚੋਂ, ਨਵਾਂ ਕੱਢ, ਇਹਦਾ ਮਸਾਲਾ ਨਿਕਲ ਗਿਆ ਵਾ।
ਨਵਾਂ
ਲਿਆ ਹੁਣ ਹਾ ਦੇ। ਚੱਲ ਹੁਣ ਲਾ ਕੇ ਰੱਖ, ਮੈਂ ਤੈਨੂੰ ਦੱਸਾਂ ਕਿੱਦਾਂ ਚੱਲਣਾ। ਇੱਧਰ ਕਰ, ਇੱਥੇ ਫੜ ਕੇ ਰੱਖ, ਦੋਵੇਂ ਹੱਥਾਂ ਨਾਲ ਫੜ ਕੇ ਰੱਖ, ਡੱਬੀ ਫੜ ਕੇ ਰੱਖ।
ਉਹ
ਉਹ ਡਿੱਗ ਗਿਆ, ਵੇਖੀ ਹੋਣੇ ਪਟਾਕਾ। ਉਹ ਸਦਕੇ ਤੇਰੇ, ਚੱਲਿਆ ਕਿ ਨਹੀਂ? ਪਏ ਕਿ ਨਹੀਂ Patake?
ਪਏ।
Diwali ਵਾਲੇ ਦਿਨ ਵੱਡੇ ਚਲਾਉਣੇ ਆਪਾਂ। ਕਿਹੜੇ?
ਇਹ ਵੱਡੇ ਮੈਂ ਉਹ ਹੀ ਰੱਖਣਾ ਨਹੀਂ ਤੇ ਆਓ ਆਹੋ ਹੀ ਚਲਾਉਂਗਾ ਮੈਂ।
ਸੇਬੇ ਬੰਬ। ਇਹੋ ਕਿਹੜੇ ਚਲਾਉਂਗਾ।
ਆਪਾਂ ਤੇ ਕਿਹੜੇ ਡੱਬੇ ਸੁੱਟਿਆ ਸੀ? ਵੀ ਹੱਥ ਲਾ ਕੇ ਦੱਸੋ।
ਇੱਧਰ ਕਰੋ ਚੈੱਕ ਵਿਊ ਮਿੱਤਰੋ ਆਪਣੇ ਪਿੰਡ ਦਾ। ਪਿੰਡ ਚੈੱਕ ਕਰ ਦੂੰ ਸਾਡਾ ਪਿੰਡ ਬਹੁਤ ਇੱਥੇ ਵੀ ਜਾ ਕੇ ਇੱਥੇ ਮੁੱਕ ਜਾਂਦਾ ਵਾ। ਪਿੰਡ ਬਹੁਤ ਤਕੜਾ ਕਰੇ। ਆਹ ਨੁੱਕਰ ਵਾ, ਇਧਰੋਂ ਆਹ ਨੁੱਕਰ ਵਾ ਤੇ ਇਧਰੋਂ ਆਹ ਵਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਕੀ ਆਪਾਂ ਤਾਰ ਵਿਛਾਤੀ ਆ ਉੱਤੇ ਵਾਲੀ, ਕਰੋ ਚੈੱਕ ਆ ਜਿਹੜੀ, ਤੇ ਇਹਦੇ ਨਾਲ ਲੜੀਆਂ ਲਾਵਾਂਗੇ ਆਪਾਂ, ਥੱਲੇ ਵਿਛਾਵਾਂਗੇ।
ਅਗਰ ਮੈਂ ਡਰਾਉਂ ਬੀੜੀ ਬੰਬ ਬੀੜੀ ਬੀੜੀ
ਚੱਲ ਮਦੇ ਕੱਢ ਕੇ ਵਿੱਚੋਂ ਲੜੀਆਂ ਕੱਢ ਲਈ ਓਏ। ਚੱਲ ਚੱਲ ਲਿਆਵਾਂ ਮੈਂ ਕੱਢ ਕੇ। ਕੱਢ ਮਤੇਜ, ਚੱਲ ਆ।
ਲੈ ਵਾ
ਆਹੋ ਆਹੋ ਆਹੋ, ਵਿੱਚ ਨਾ ਤੋੜਨਾ ਨਹੀਂ। ਲੈ ਚੱਲ ਵੀ ਆਜੋ ਸ਼ੇਰੋਂ।
ਪਾਪਾ ਰੱਖੋ।
ਲੈ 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 ਵੀ ਲੈ।
ਤੇ ਇਧਰ ਕਿਉਂ?
ਲਾਈ ਡੱਬਾ ਕਿਹੜਾ ਵਾ? ਹਾਂ ਆਹ ਦਿਖਾ ਕਿਹੜੀ
ਇਹ ਪਟਾਕਿਆਂ ਵਾਲੀ ਦੁਕਾਨ ਤੇ ਆ ਗਏ ਜੀ, ਆਟੋ ਨਹੀਂ ਲੈਣਾ।
ਅੱਛਾ, ਮੈਂ ਉਹਦੇ ਨਾਲ ਨਹੀਂ, ਇਹ ਹੋਰ ਹਿਸਾਬ ਹੈ ਨਾ।
ਕਿੰਨੇ ਲੈਣੇ, ਹਜ਼ਾਰ ਦੇ ਕਿ ਦੋ ਹਜ਼ਾਰ ਦੇ?
ਲੜੀ ਆ। ਇਹ ਨਹੀਂ, ਇਹ ਦੂਜੀ ਆ।
ਇਹ ਲੜੀ ਦੂਜੀ ਆ।
ਆਹ ਲਾਈਟ ਲੈ ਲਈਏ ਮਿੱਤਰੋ, ਇੱਕ ਸੌ ਦਸ ਮੀਟਰ। ਇਹ ਪਾਊ ਧਮਾਲਾਂ, ਇਹ ਪਾਊ ਧਮਾਲਾਂ।
ਕੀ ਇੱਧਰ ਵਲੌਗ ਬਣਾਤਾ ਜੀ?
ਕਰ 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 ਕੇ ਤੇਰੇ ਵੀ ਆਪਣੇ ਪਿੰਡ ਦਾ ਵੀਰ ਨਵਾਂ ਵਲੌਗਰ ਆ, ਸਬਸਕ੍ਰਾਈਬ ਕਰੋ ਇਹਨੂੰ।
ਕਿਉਂ?
ਆਹ ਵੀਰ ਦੀ ਦੁਕਾਨ ਆ, ਇੱਥੋਂ ਲੈਣ ਆਏ ਆ ਅਸੀਂ, ਸੱਜਣ ਭਾ ਦੀ ਦੁਕਾਨ। ਕਿੱਥੇ ਆਇਆ ਨੀ ਸੱਜਣ ਵੀਰ? ਪੁੱਛਿਆ ਲਾ ਲਾ ਫੋਨ।
ਆਵੇ ਆਏਗਾ।
ਇਧਰ ਲੈਣ ਦੀ ਆ ਇੱਕ ਸੌ ਦਸ ਮੀਟਰ ਆਪਾਂ ਲੜੀ ਤੇ ਨਾਲ ਬਲਬ। ਜਿਹੜੀਆਂ ਅੱਗੇ ਲੱਗੀਆਂ ਵਾ ਆਪਾਂ ਲਾ ਦੇਣੀਆਂ ਵਾ, ਕਿਉਂਕਿ ਸੈਟਿੰਗ ਨਹੀਂ ਆਉਣ ਡਈ, ਘੱਟ ਪੈ ਗਈਆਂ ਵਾ, ਤੇ ਤਾਂ ਕਰਕੇ ਆਪਾਂ ਵੱਡੀ ਇੱਕੋ ਲੈਂਦੀ ਆ।
ਚਲ ਓਏ ਚੋਬਰਾ ਵੱਡਾ ਠੰਡਾ ਨੀ ਲਿਆਂਦਾ, ਕੀ ਗੱਲ ਆ? ਖੋਲਦੇ ਖੋਲਦੇ ਪਹਿਲੀਆਂ ਸਾਰੀਆਂ ਹੀ ਖਿਲਾ ਦੇ ਬਹੂ, ਨਾਲ ਮਾੜੀਆਂ ਹੀ ਆ ਆ ਤਾਂ ਚ ਕਰਦੇ ਸਾਰੀਆਂ। ਹਾਂਜੀ ਮਿੱਤਰੋ, ਇੱਧਰ ਆਪਾਂ ਲੈ ਆਂਦੇ ਆ ਬੰਬ, ਕਰੋ ਚੈੱਕ, ਇਹ ਵੀ ਚੱਲਣਗੇ ਹੁਣ। ਦੋ ਲੈਂਦੇ ਆ ਬੰਬ,
ਠੰਡ ਲੱਗਦੀ ਆ।
ਬੁਲਟ ਬੰਬ, ਇਹ ਚੱਲਣਗੇ ਹੁਣ। ਇਹ ਧਮਾਕੇ ਪੈਣੇ ਅੱਜ ਫੁੱਲ ਹੀ। ਇੱਥੇ ਰੱਖ ਕੇ ਚਲਾਉਂਦੇ ਆ। ਵਧੀਆ ਵਧੀਆ, ਫੜ ਕੇ ਰੱਖ ਮੇਰਾ ਫੋਨ, ਫੋਨ ਫੜ ਕੇ ਰੱਖ ਤੂੰ।
ਇਹਨੇ ਲੱਗਦਾ ਫੋਨ ਹੀ ਸੁੱਟ ਲੈਣਾ।
ਕਿਹਨੇ ਤੂੰ ਨਾ ਸੁੱਟ ਲਈ ਕਿਤੇ।
ਤੇਰੀ ਪੈ ਲੱਗੀ ਨਹੀਂ ਆ।
ਕਈ ਲੱਗ ਗਿਆ ਤਾਂ ਆ ਭਲਾ ਇਹ ਮਿਸ ਹੋ ਗਿਆ, ਕੋਈ ਦੁਬਾਰਾ ਲਾ ਦਿੰਦੇ ਆ। ਇਹ ਕਿਹੜੀ ਗੱਲ ਆ, ਆਪਣੇ ਕਿਹੜਾ ਪੀਲਾ ਪੈ ਗਿਆ।
ਕਿੱਥੇ ਮੰਨਦੇ ਸਾਡੇ ਵਲੋਗਰ ਸਾਹਿਬ?
ਮਾੜੇ ਬੰਬ ਕੁੜੀ ਹੈਗਾ ਖਤਮ।
ਖਤਮ ਫੁੱਸ।
ਉਹ ਤੇਰਾ ਭਲਾ ਜੇ ਇੱਧਰ ਗਾਉਣਾ ਕਰੀ। ਆਪਾਂ ਉਹ ਤੇਰੀ ਦੁਕਾਨੋਂ ਲਿਆਂਦਾ ਸੀ ਪਹਿਲਾ ਬੰਬ ਹੀ, ਵੇਖ ਲਾ ਕਹਾਣੀ ਖਤਮ ਹੀ ਹੁਣ।
ਇਹ ਆ ਗਿਆ ਈ।
ਹੁਣ ਦੂਜਾ ਵੇਖ ਲੈਨੇ ਚਲਾ ਕੇ, ਵੇਖ ਲਾ।
ਉਹ ਹੋਇਆ ਬੰਬ ਚਲਾਉਂਦਾ ਹੀ ਉੱਪਰ।
ਆ ਵੀ ਵੇਖ ਲੈਨੇ ਭਲਾ ਚਲਾ ਕੇ। ਲਾਗੇ ਲੈ ਗਿਆ, ਏਡੀ ਦੂਰ ਚਲ ਗਿਆ। ਮੰਮਾ ਲਾਗੋਂ ਦਿਖਾ ਕਿੱਦਾਂ ਅੱਗ ਲਾਉਣੀ ਆ ਫੀਤੇ ਨੂੰ। ਓਏ ਤੇਰਾ ਆਪਣਾ ਡਰ ਹੀ ਲੱਗਦਾ ਤਗੜਾ ਬੜਾ ਹੀ।
ਉਹ ਖਲੋ ਜਾ ਓਏ, ਬੰਬ ਚੱਲਣ ਡਿਆ,
ਤੂੰ ਸਾਲਿਆ ਉਦਾਂ ਭੱਜਣਾ।
ਬੰਬ ਚੱਲਣ ਲੱਗਾ ਈ।
ਓਏ ਓਏ ਤੇਰੀ ਹੁਣ ਚੱਲਿਆ ਹੀ, ਹੁਣ Patake ਕੱਢੇ ਹੀ, ਹੁਣ ਨੇਰ ਪਾਏ ਹੀ।
ਹੁਣ ਚੱਲਿਆ ਜੇ ਬੰਬ। ਕਰਦਾ ਬੰਦ।
ਪਾਪਾ ਦੇ ਦਾ
ਹੁਣ ਮਿੱਤਰੋ ਪੂਰੇ Patake ਪਏ ਆ, ਵੇਖਿਆ ਆਵਾਜ਼ ਕਰੀ ਚੱਕ। ਪਹਿਲਾ ਬੰਬ ਦੇ ਫੁੱਸ ਹੀ ਨਿਕਲ ਆਇਆ। ਮਾੜਾ ਹੀ ਦਿੱਤਾ ਭਾਊ ਨੇ ਬੰਬ ਦੇ ਪਹਿਲਾਂ। ਕਰ ਦੋ ਮਿੰਟ ਮਿੰਟ ਕਲੋਜ਼ ਆ ਆੜੀ ਨਵੀਂ ਆਪਾਂ ਲਾਈਏ ਲੜੀ
ਕਰਤੀਆਂ ਵਾ ਪਿਆ ਤਾਰ ਦੀ ਵੀ ਲੋੜ ਐ ਤਾਰ ਦੀ ਗੱਲ।
ਕਿਹੜੀ।
ਹਾਂ ਖਲਾਰੀ ਜਿਹੜੀ
ਇਧਰ ਕਹਿੰਦੇ ਉੱਪਰਲੀ ਛੱਤ ਤੇ ਹੋ ਗਿਆ ਫਾਈਨਲ ਵਰਕ ਤੇ ਜੰਮੇ ਵੀਰ ਹੋਣੀ ਵੀ ਆਪਣੇ ਪਹੁੰਚ ਚੁੱਕੇ ਆ, ਆਪਣੇ ਸੇਵਾਦਾਰ। ਕਾਫੀ ਲੇਟ ਹੀ ਹੋ ਗਿਆ ਇਹ ਸੇਵਾ ਦਾ, ਥੋੜੇ ਕੰਮ ਕੁਮ ਬਹੁਤ ਕੰਮਾਂ ਕਾਰਾਂ 'ਚ ਬਿਜੀ ਹੁੰਦੇ ਬੰਦੇ ਸਾਡੇ।
ਲੇਟ ਹੋ ਗਿਆ ਮੁੰਡੇ
ਚਲੋ ਕੋਈ ਨਹੀਂ, ਦਸ ਮਿੰਟ ਸੇਵਾ ਲਈ ਕੱਢਦੇ ਆ।
ਨਵਾਂ ਵਲੌਗ।
ਇਹ ਵੀ ਵੀਰ ਨਵਾਂ ਆਇਆ ਵਲੌਗਰ ਸਾਡੇ ਪਿੰਡ ਦਾ, ਇਹ ਬੜਾ ਘਰਾਟੀ ਬੰਦਾ। ਇੱਧਰ ਡਨ ਹੋ ਗਿਆ ਉੱਤੇ ਤੇ ਹੁਣ ਆਪਾਂ ਚੱਲੇ ਥੱਲੇ।
ਆ ਫੇ ਕਰਾੜੀ ਓਏ, ਕਰਾੜੀ ਕਿਦਾਂ
ਚਲੋ ਚੁੱਕੋ ਸਮਾਨ, ਇੱਧਰ ਆਓ ਸੇਵਾਦਾਰ, ਪਹਿਲਾਂ ਚੁੱਕ।
ਚੱਕ ਓਏ ਡੱਬਾ ਵੀ ਚੁੱਕ, ਫੋਨ ਫੋਨ ਬਾਹਰ ਚੁੱਕਿਆ ਵਾ।
ਆਹੋ ਆਹੋ,
ਚਲੋ ਨਹੀਂ
ਨਹੀਂ ਨਹੀਂ, ਇਹਨਾਂ ਨੇ ਪੀਣਾ ਠੰਡਾ, ਆਪਾਂ ਪੀਨੇ ਆ।
ਇੱਧਰ ਕਹਿੰਦੇ ਬੰਦਾ ਚੱਲ ਗਿਆ ਵਾ ਠੰਡਾ ਲੈਣ ਤੇ ਬੰਦੇ ਬੰਦੇ ਤੂੰ ਵੀ ਪੀਣਾ ਠੰਡਾ, ਪਿੰਦਰ ਨੂੰ ਭੇਜਦਾ ਠੰਡਾ ਲੈਣ।
ਠੰਡਾ ਨਹੀਂ ਪੀਦਾ।
ਤੇ ਕੰਮ ਡਨ ਵਾ, ਰੈਡੀ ਸਾਰੀਆਂ ਲੱਗ ਗਈਆਂ ਲਾਈਟਾਂ।
ਕੰਮ ਪੂਰਾ ਕਿ ਆਹ ਤੋਪ
ਤੇ ਕਰਨ ਵੀਰ ਆ ਗਿਆ ਨਾਨਕੇ ਵੱਜ ਪੜਾਈ ਤੇਰੀ ਪਹਿਲਾਂ ਵੀ ਸ਼ਾਰਟ ਤੇਰਾ ਜਦੋਂ ਮੋਟਰਸਾਈਕਲ ਤੋਂ ਆਇਆ ਮੰਮੀ ਆਪਣੀ ਨਾਲ।
ਬਣਾਇਆ ਉਹ Patake Gurdwara sahib ਚਲਾਉਣੇ, ਤੋਪ ਵੇ ਰੱਖੀ ਅਸੀਂ।
ਤੋ ਮੰਮਾ ਵੇ ਬੀੜੀ ਆ, ਇੱਥੋਂ ਜਾਣੇ ਸਿੱਧੇ ਹੀ।
ਓਏ ਓਏ ਗਈ।
ਓਏ ਤਾਂ ਛੱਡ ਦੇ, ਛੱਡ ਦੇ ਇਹਨੂੰ।
ਵੈਰੀ ਗੁੱਡ, ਇਦਾਂ ਜਾਣੇ ਹੀ ਬਸ।
ਇੱਥੇ ਵਿਚਕਾਰ ਜੀ ਲਿਆ ਕੇ ਰੱਖਾਂਗੇ ਨਾ ਇੱਥੇ ਕੁ।
ਆਂਦਾ ਸੀ ਅੱਜ ਫੇਰ ਨਾਨਕੇ ਚਲ ਗਿਆ ਵਾ। ਆਂਦਾ ਸੀ ਪਹਿਲਾਂ ਆਂਦਾ ਮਾਮੇ ਨਾਲ ਰਿਸ਼ਤਾ ਖਤਮ ਕਰਤਾ ਵਾ।
ਕੀ ਹੋ ਗਿਆ?
ਮਾਮੇ ਨੇ ਟਰੈਕਟਰ ਨੂੰ ਦਿੱਤਾ ਤੇ ਆਂਦਾ ਰਿਸ਼ਤੇ ਨਾਤੇ ਖਤਮ ਕਰਤੇ ਆ, ਤੇ ਪਰ ਅੱਜ ਫੇਰ ਨਾਨਕੇ ਚਲ ਗਿਆ।
Three, four, five, six.
ਕੀ ਗੱਲ ਆ
ਰੱਖਿਆ ਰੁਕਿਆ ਨਹੀਂ ਜਾਣਾ।
ਤੋਪ ਗੁੜੀ
ਹੈਨਾ ਪੱਡਿਆ? ਦੱਸ ਓਏ। ਪਹਿਲਾਂ ਆਂਦਾ ਸੀ ਮਾਮਿਆਂ ਨਾਲ ਮਤਲਬ ਰਿਸ਼ਤਾ ਖਤਮ ਕਰਤਾ ਵਾ, ਅੱਜ ਫੇਰ ਚਲ ਗਏ ਨਾਨਕੇ। ਹੈਂ, ਇਹਦਾ ਨਹੀਂ ਪਤਾ ਕੋ ਲੱਗਦਾ।
ਇੱਥੇ ਲਾ ਕੇ ਨਾ ਤੀਲਾ ਆ ਤੇ ਮਗਰੋਂ ਅੱਗ ਲਾ ਦੇਣੀ ਆ, ਵੇਖੀ ਕਿੱਧਰ ਨੂੰ ਜਾਂਦਾ ਕੰਮ।
ਚੱਲ ਕੋਈ ਗੱਲ ਨਹੀਂ ਯਾਰ, ਮਾਮੇ ਕਿਹੜਾ ਛੱਡੇ ਜਾਂਦੇ ਆ, ਨਾਨੀਆਂ ਮਾਮੀਆਂ।
Mummy, mummy.
ਪਰਾਂ
ਆ ਕੋਈ ਠੰਡਾ ਪੀਣਾ ਹੁਣ ਤੂੰ? ਠੰਡਾ ਲੈਣ ਗਿਆ ਪਿੰਦਰ, ਕੋਈ ਗੱਲ ਨਹੀਂ।
ਕਿੰਨੇ ਠੰਡਾ
ਤੇ ਤੂੰ ਤੇ ਤਾਇਆ ਤੇਰਾ ਕੀ ਕਿੱਕ ਜੀ ਮਾਰ ਗਏ ਉਹ ਦੂਜੇ ਵਪਾਰੀਆਂ ਨੂੰ, ਕਦੀ ਐ ਨੂੰ ਕਦੀ ਐ ਨੂੰ, ਕਿੱਥੇ ਗਏ ਹੈਂ ਓਏ?
ਮਸ਼ੀਨ ਆਉਣੀ ਸੋਮਵਾਰ।
ਮਸ਼ੀਨ ਗੱਡੀ ਆਉਣੀ ਓਏ, ਮਸ਼ੀਨ ਕਦੇ ਇੱਕ ਵਜੇ ਆਉਣੀ ਤੇ ਮੈਂ ਛੁੱਟੀ ਕਰਨੀ ਸਕੂਲੋਂ ਇਹ ਉਦੋਂ ਤਰੇਲ ਹੀ ਲੱਥਣੀ ਆ, ਦਸ ਵਜੇ ਤੇ ਤਰੇਲ ਹੀ ਲੱਥਦੀ ਆ, ਉਦੋਂ ਤੂੰ ਸਕੂਲੋਂ ਆਏ ਨਾ।
ਸਾਲੇ ਅੱਧਾ ਦਿਨ ਆਪਾਂ ਟੈ- ਤੱਪੜ ਤੱਪੜ ਲਾਵਾਂ ਜੀ ਤੱਪੜ ਵਾਲੇ। ਆਪਾਂ ਅੱਧਾ ਦਿਨ ਆਪਾਂ ਤੱਪ- ਅੱਧ- ਅੱਧਾ ਦਿਨ ਆਪਾਂ ਤੱਪੜ ਨਾਲ ਲਾਉਣ ਚ ਲਾ ਦੇਣਾ ਵਾ।
ਹਾਂ,
ਅੱਧੇ ਦਿਨ ਮਸ਼ੀਨ ਆਣੀ ਉਹ ਫਟਿਆ ਕਰੀ ਜਾਂਦਾ।
ਪਾ ਦੇ ਪਾ ਦੇ ਪਾ ਦੇ ਮੁੰਡੇ ਨੂੰ।
ਪਾ ਦੇ ਬਸ।
ਵਾਹਿਗੁਰੂ ਜੀ।
ਵਾਹਿਗੁਰੂ।
ਬਾਬਾ ਇਹ ਬੋਲ ਪਿਆ ਕਰ, ਬਾਬੇ ਨੇ ਵੀ ਕਰਤਾ ਹੀ ਸ਼ੁਰੂ ਇੱਧਰ ਪ੍ਰੋਗਰਾਮ।
ਆਏ ਮੈਂ ਰੱਬਾ, ਤਿੰਨ ਗਲਾਸ ਨਿਕਲਣੇ ਨਾ, ਭਰ ਦੇ ਗਲਾਸ, ਤਿੰਨ ਗਲਾਸ ਨਿਕਲਣੇ ਵਿੱਚੋਂ।
ਰਾ ਦੇ ਰਾ ਦੇ ਮੰਤੇਜ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ।
ਆ ਗਾਂਡੂ ਇੱਧਰ ਲਾ, ਇੱਧਰ ਕਿੱਥੇ ਆਈ ਵੀ ਆ ਇੱਧਰ ਆ।
ਜੰਮਾ ਹੀ ਚੱਲ ਗਿਆ ਘਰ ਹੁਣ।
ਜੰਮੇ ਦੇ ਵੰਡੇ ਦਾ ਨਹੀਂ ਹੁਣ, ਬਸ ਕਹਾਣੀ ਖਤਮ ਆ ਗਈ। ਪੀ ਲੋ ਜਿਹੜਾ ਹੈਗਾ ਸਪਰਾਈਟ, ਸਪਰਾਈਟ।
ਹੋਰ ਪਾ ਦੇ ਲੈ।
ਹੋਏਗਾ ਮੂੰਹ ਕਿੱਦਾਂ ਭਰਦਾ ਈ ਵੇਖੀ, ਮੂੰਹ ਕਿੱਦਾਂ ਭਰਦਾ ਈ ਉਹ ਆਵੇ।
ਉਹ ਕੀ ਹੋ ਗਿਆ ਮਾਂ? Patake ਪਾ ਕੇ ਪੈਰਾਂ ਤੇ ਖੜਿਆ।
ਬਸ।
ਰਹਿ ਰਹਿ ਰਾਸ ਹੋ ਗਈ ਸ਼ੁਰੂ, ਇੱਧਰ ਠੰਡੇ ਸ਼ੁਰੂ ਹੋ ਗਏ ਆ।
ਇੱਧਰ ਸਪਰਾਈਟ ਚੱਲ ਪਈ ਆ।
ਇਹ ਸਪਰਾਈਟ
ਓਏ ਹੋਏ ਹੋਏ ਓਏ ਹੋਏ ਹੋਏ ਓਏ ਹੋਏ ਹੋਏ।
ਇਧਰ ਆ ਲੱਭਿਆ। ਕੀ ਹੋਇਆ?
ਇਧਰ ਕਰੋ ਚੈੱਕ ਮਿੱਤਰੋ, ਹੋ ਗਈਆਂ ਲੜੀਆਂ ਦਾ ਕੰਮ ਡਨ। ਵੇਖ ਲਓ ਸਾਰੇ ਬੰਨੇ, ਇੱਧਰ ਵੀ ਲੱਗ ਗਈਆਂ ਸਾਰੀ ਸਾਈਡ ਤੇ।
ਫੋਨ ਤੋਂ ਸਾਲਿਆ ਭੱਜ ਕੇ ਦੋਵੇਂ ਬਹੁਤ ਜ਼ਿਆਦਾ ਤਗੜੇ।
ਕਰੋ ਚੈੱਕ, ਬਹੁਤ ਸੋਹਣੀਆਂ ਲੱਗਦੀਆਂ ਲਾਈਟਾਂ।
ਵੱਡੀ ਵਾਲਾ ਕਦੇ ਇਹਨਾਂ ਦੀ ਵੱਡੀ।